तुझको जन्म दिया के जिसने तुझको पाला, कन्हैया किसको कहेगा तू मैया।
ਲੈਜੈਂਡ ਸਾਡੇ ਜਿਹੜੇ ਸਿੰਗਰ ਹੈਗੇ ਨੇ ਕਿਸ਼ੋਰ ਦਾ, ਇਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਹਾਂ ਔਰ ਅੱਜ ਹੀ ਸੰਡੇ ਕਰਕੇ ਕਰ ਰਹੇ ਹਾਂ। ਸਾਰੇ ਦੋਸਤ ਆਪਾਂ ਮਿਲ ਕੇ ਇੰਜੋਏ ਕਰਾਂਗੇ ਔਰ ਸੈਲੀਬ੍ਰੇਟ ਕਰਾਂਗੇ ਔਰ ਰੀਫਰੈਸ਼ਮੈਂਟ ਸਭ ਨੂੰ ਦੇਵਾਂਗੇ ਔਰ ਪ੍ਰੋਗਰਾਮ ਬਹੁਤ ਅੱਛਾ ਹੋਣ ਵਾਲਾ ਹੈ ਤੇ ਮੈਂ ਸਾਰਿਆਂ ਦਾ welcome ਕਰਦਾ ਵਾਂ। ਜਿਹੜੇ ਵੀ ਮੇਰੇ ਦੋਸਤ ਆਏ ਨੇ, ਜਿਹੜੇ ਵੀ ਆ ਰਹੇ ਨੇ, ਉਹ ਸਾਰੇ ਅੱਜ ਸਾਡੇ ਕਿਸ਼ੋਰ ਦਾ ਦੇ ਸੰਗੀਤ ਦਾ ਆਨੰਦ ਉਠਾਉਣਗੇ। ਔਰ ਇਸ ਕੰਪਨੀ ਬਾਗ ਦੇ ਵਿੱਚ ਸਾਡਾ ਗਰੁੱਪ ਲੱਗਦਾ ਦੋ ਬੋਲ ਪਿਆਰ ਕੇ, ਔਰ ਇਹ ਸਾਰੇ ਦੋਸਤਾਂ ਨੂੰ ਜੋੜਦਾ, ਇਕੱਠਾ ਕਰਦਾ। ਹਰ ਸਿੰਗਰ ਸਾਡੇ ਲਈ, ਮਤਲਬ ਜਿਹੜਾ ਕਿ ਸਾਡੇ ਲੈਜੈਂਡ ਸਿੰਗਰ ਹੈਗੇ ਨੇ, ਸਾਰੇ ਇੱਕ ਤੋਂ ਇੱਕ ਹੈਗੇ ਨੇ, ਜਿਹੜੇ ਦੁਨੀਆ 'ਚ ਆਏ ਤੇ ਹੁਣ ਦੁਨੀਆ 'ਚ ਚਲ ਗਏ ਨੇ, ਉਹਨਾਂ ਵਰਗਾ ਤੇ ਨਾ ਕੋਈ ਆ ਸਕਦਾ ਤੇ ਨਾ ਆਏਗਾ।
चेहरा है या चांद खिंचा है, जुल्फ घनेरी शाम।
फूलों का तारों का सबका कहना है, एक हजारों में मेरी बहना।
ਮਿਊਜ਼ਿਕ ਅੱਜ ਕੱਲ੍ਹ ਨੈਸੈਸਿਟੀ ਬਣ ਗਿਆ, ਇਹਦੇ ਬਗੈਰ ਗੁਜ਼ਾਰਾ ਹੀ ਨਹੀਂ। ਹਰ ਬੰਦਾ ਡਿਪਰੈਸ਼ਨ 'ਚ ਆ, ਬਿਨਾਂ ਮਿਊਜ਼ਿਕ ਗੱਡੀ ਚੱਲਦੀ ਨਹੀਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ। ਸੋ ਮਿਊਜ਼ਿਕ ਦੇ ਨਾਲ ਕਈ ਤਰ੍ਹਾਂ ਦੀ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ। ਜਿਹੜੇ ਬੰਦੇ ਘਰ ਬੈਠੇ ਰਹਿੰਦੇ ਨੇ ਵਿਹਲੇ, ਮਿਊਜ਼ਿਕ ਸੁਣਦੇ ਨੇ, ਉਹ ਕਈ ਦੇਖੇ ਨੇ ਮੈਂ ਬੰਦੇ ਜਿਹੜੇ ਬਿਮਾਰ ਸੀ, ਉਹ ਵੀ ਉੱਠ ਕੇ ਖੜ੍ਹੇ ਹੋ ਗਏ ਨੇ। ਜਿਹੜੇ ਉੱਠ ਨਹੀਂ ਸੀ ਸਕਦੇ, ਖਲੋ ਨਹੀਂ ਸੀ ਸਕਦੇ, ਜੋ ਉਹਦਾ ਗਾਣੇ ਸ਼ੁਰੂ ਕੀਤੇ ਉਹਨਾਂ ਨੇ, ਉਹ ਬਿਲਕੁਲ ਠੀਕ ਠਾਕ ਸੇ ਠੀਕ ਹੋ ਗਈ ਉਹਨਾਂ ਦੀ।
मेरे दिल में तड़प के जपना तेरा पुकारा। हुस्न की वादियों में इश्क पलता रहेगा।
ਦੋ ਬੋਲ ਪਿਆਰ ਕੇ ਇਹਨਾਂ ਦੇ ਵਿੱਚ ਮੈਂ ਜੁੜਿਆ ਕੋਈ ਛੇ ਕੁ ਮਹੀਨੇ ਪਹਿਲੋਂ। ਇਹਨਾਂ ਦੇ ਵਿੱਚ ਆ ਕੇ ਮੈਨੂੰ ਇੰਨਾ ਕੁ ਰਿਲਾਈਜ਼ ਹੋ ਜਾਂਦਾ ਕਿ ਘਰ ਦੀਆਂ ਚਿੰਤਾਵਾਂ ਸਾਰੀਆਂ ਦੂਰ ਹੋ ਜਾਂਦੀਆਂ। ਆਪਾਂ ਕਹਿੰਦੇ ਨਾ, ਸੰਗੀਤ ਕਾਹਦੇ ਵਾਸਤੇ ਹੁੰਦਾ? ਜਿਸ ਤਰ੍ਹਾਂ ਜੀਣ ਵਾਸਤੇ ਸਾਹ ਲੈਣਾ ਹੁੰਦਾ ਨਾ, ਇਸ ਤਰ੍ਹਾਂ ਸੰਗੀਤ ਵੀ ਸੁਣਨ ਵਾਸਤੇ ਸਾਹ ਦਾ ਕੰਮ ਕਰਦਾ। ਬਾਕੀ ਕਿਸ਼ੋਰ ਜੀ ਦਾ ਅੱਜ ਸੈਲੀਬ੍ਰੇਟ ਕਰ ਰਹੇ ਹਾਂ ਇਹਨਾਂ ਦੇ ਜਨਮ ਦਿਨ ਦੇ ਉੱਤੇ ਦੋ ਬੋਲ ਪਿਆਰ ਕੇ, ਸਾਰਿਆਂ ਦਾ ਸਵਾਗਤ।
फूलों के रंग से, दिल की कलम से।
को लिखे रोज पाती।
तो छोड़ो कि जाने दो यार, हम ना करेंगे प्यार।
ना हमारा सलामत रहे दोस्ताना हमारा।
सलामत रहे दोस्ताना हमारा।
ਦੋ ਬੋਲ ਪਿਆਰ ਕੇ ਹੈਗਾ ਆ, ਸਾਡੇ ਗਰੁੱਪ ਦਾ ਨਾਮ ਹੈਗਾ ਆ ਤੇ ਇਹਨੂੰ ਕਾਫੀ ਟਾਈਮ ਹੋ ਗਿਆ, ਪੰਜ ਛੇ ਸਾਲ ਹੋ ਗਏ ਕਿ ਅਸੀਂ ਇਹਨੂੰ ਚਲਾ ਰਹੇ ਹਾਂ। ਤੇ ਅੱਜ ਸਾਰਿਆਂ ਨੂੰ ਪਤਾ ਕਿ ਕਿਸ਼ੋਰ ਸਰ ਦਾ ਬਰਥਡੇ ਹੈਗਾ, ਕਿਸ਼ੋਰ ਕੁਮਾਰ ਜੀ ਦਾ, ਜਿਨ੍ਹਾਂ ਦੇ ਗਾਣੇ ਅਸੀਂ ਗਾਉਂਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਕੰਪਨੀ ਗਾਰਡਨ ਦੇ ਵਿੱਚ ਇਹਨਾਂ ਨੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੋਇਆ ਕਿ ਐਵਰੀ ਸੰਡੇ ਆਉਂਦੇ ਨੇ, ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ ਤੇ ਅੱਜ ਅਸੀਂ ਬਹੁਤ ਧੂਮ-ਧਾਮ ਦੇ ਨਾਲ ਅ, ਕਿਸ਼ੋਰ ਸਰ ਦਾ ਬਰਥਡੇ ਇੰਜੋਏ ਕਰਨ ਲੱਗੇ ਹਾਂ।